ਕੱਢ ਦੇ ਪੱਲੇ ਖੇਤ ਲੋ ਵਹਿਮ ਚੱਕ ਦੇ ਜੇ ਮੂਰੇ ਸਾਲਾ ਕੱਢ ਜੂ ਇਹ ਫੇਰ ਸੌਣ ਸਾਡਾ ਹੁਣ ਗਲਤੀ ਗਲਤੀ ਮਾਫ ਨਹੀਂ, ਬੱਚਾ ਆ ਤੁਹਾਡਾ। ਉਹ ਕੱਢ ਬਾਹਰ ਬੰਦਾ ਓ ਦਲੇਰ ਅੰਗੜੇ ਕਿਧਰੇ ਲੱਗੇ ਐਸੇ ਲਾ ਕੇ ਸਿੱਟੇ ਮਿਹਨਤ ਦੇ ਨਾਲ ਦੀ। ਹੁਣ ਸੱਤ ਪੀੜ੍ਹੀਆਂ ਤਾਈਂ ਰੱਜ ਕੇ ਲਿਖਾਤਾ ਇਤਿਹਾਸ ਉਸ ਨੇ। ਉਹ ਬੜੇ ਕਹਿੰਦੇ ਸੀ ਕਿ ਹਰ ਇੱਕ ਮਾੜੇ ਬੰਦੇ ਦੀ ਉਹਨੇ ਬਾਂਹ ਫੜੀ ਐ। ਬਹੁਤ ਸਾਰੇ ਲੋਕ ਜਾਣਦੇ ਹੋਣਗੇ, ਕਾਲੇ ਸੰਘਿਆ ਮੇਰਾ ਬੈਂਡ ਹੈ ਜੀ, ਭੁੱਲੇ ਸ਼ਾਹ ਦਾ ਬੋਲਦਾ ਹੈ। ਕਰਦਾ ਕਰਾਉਂਦਾ ਮਾਲਕ ਐ ਜੱਗ ਤੇ, ਬਾਪੂ ਮੇਰੇ ਨੂੰ ਤਾਂ ਵਡਿਆਈ ਮਿਲੀ ਐ।
ਸੂਫੀ ਗਾਇਕੀ ਦਾ ਸਰਨਾਮਾ ਜੱਸਾ ਫਤਿਹਪੁਰੀਆ ਤੋਂ ਪਹਿਲਾਂ ਇੱਕ ਹੋਰ ਆਵਾਜ਼ ਸਾਡੇ ਇਸ ਇਲਾਕੇ ਦੀ ਦੱਸਦੀ ਹੈ, ਤਾਂ ਉਹ ਸਰਕਾਰ ਦੇ ਦਰਬਾਰ ਤੇ ਹਾਜ਼ਰੀ ਹੋਵੇ। ਤਾਂ ਮੈਂ ਗੁਜ਼ਾਰਿਸ਼ ਕਰਾਂਗਾ ਸੁਰੀਲਾ ਫਨਕਾਰ ਮੇਰਾ ਵੀਰ ਅਮਰਿਤ ਕਾਲਾ ਸੰਘਿਆ, ਕਾਲਾ ਸੰਘਿਆ।
ਉਹ ਗੱਲ ਜਿਹੜੀ ਹੋਈ ਵਾਰ ਹਸੀਨ ਭਰੀ ਜ਼ਿੰਦਗੀ ਉਹ ਕਿਉਂ ਕਰਦਾ ਏ ਖਰਾਬ ਵੇ? ਤੱਕ ਤੈਨੂੰ ਨਿਕਲਦੀ ਜਾਂਦੀ ਮੇਰੀ ਜਾਨ ਵੇ। ਮਾਲਕ ਸਾਹਿਬ ਦਾ ਲਿਆ ਭੋਲਾ ਜਿਹਾ ਚਿਹਰਾ ਦੇਖ ਇੰਜ। ਮੌਸਮ ਮੌਸਮ ਲਾ ਦੀ ਮੌਸਮ।
ਹਾਂਜੀ, ਮੇਰਾ ਕੁਲਦੀਪ ਚਾਹ ਜੀ।
ਕੀ ਨਾਮ ਆ? ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਿਲਕੁਲ ਜੀ, ਤੁਹਾਨੂੰ ਇਹ ਜੀ ਮੇਲਾ ਛੱਬੀ ਸਤਾਈ ਭਾਦੋ ਦਾ ਹੁੰਦਾ ਜੀ, ਏਰੀਆ ਦਾ ਸਾਲਾਨਾ ਮੇਲਾ ਹੁੰਦਾ ਆ।
ਕੀ ਕਹਿਣਾ ਚਾਹੋਗੇ?
ਬਹੁਤ ਸਾਰੀਆਂ ਸੰਗਤਾਂ, ਬਹੁਤ ਸਿੰਗਰ ਵੀ ਆਉਂਦੇ ਆ। ਐਤਕੀ ਮੀਂਹ ਦੇ ਕਾਰਨ ਸਿੰਗਰ ਥੋੜੇ ਘੱਟ ਹੀ ਬੁਲਾਏ ਆ, ਫਿਰ ਵੀ ਸਿੰਗਰ ਕਾਫੀ ਆ।
ਤੇ ਕਿਹੜਾ ਪਿੰਡ ਪੈਂਦਾ, ਜ਼ਿਲ੍ਹਾ ਕਿਹੜਾ ਪੈਂਦਾ?
ਹਾਂ, ਇਹ ਜ਼ਿਲ੍ਹਾ ਕਪੂਰਥਲਾ ਪੈਂਦਾ ਜੀ, ਪਿੰਡ ਜੱਲੋਵਾਲ ਪੈਂਦਾ।
ਠੀਕ ਹੈ ਜੀ, ਐਨ ਆਰ ਆਈ ਭਰਾਵਾਂ ਦਾ ਸਹਿਯੋਗ ਹੈ।
ਐਨ ਆਰ ਆਈ ਭਰਾਵਾਂ ਦਾ, ਪੰਚਾਇਤ ਮੈਂਬਰਾਂ ਸਾਰਿਆਂ ਦਾ ਸਹਿਯੋਗ ਹੈ।
ਠੀਕ ਹੈ ਜੀ, ਦਰਬਾਰ ਦਾ ਪੂਰਾ ਨਾਮ ਹੈ?
ਪੀਰ ਬਾਬਾ ਰੋਡੇ ਸ਼ਾਹ ਦਰਬਾਰ ਕਾਦਰੀ।
ਅੱਛਾ, ਸੰਗਤ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਸੰਗਤ ਵਾਸਤੇ ਬਹੁਤ ਪ੍ਰਬੰਧ ਹੈ ਜੀ, ਲੰਗਰ ਹਾਲ ਬਣਿਆ ਸਾਰਾ।
ਸਵੇਰ ਤੋਂ ਕੀ ਕੀ ਪ੍ਰੋਗਰਾਮ ਹੋਏ?
ਸਵੇਰ ਦਾ ਹੀ ਚਾਹ ਪਕੌੜੇ ਦਾ ਲੰਗਰ ਲੱਗਾ ਹੋਇਆ ਆ। ਹੁਣ ਬਾਬਾ ਜੀ ਦਾ ਫੁਲਕਾ ਤਿਆਰ ਆ, ਉਹ ਚੱਲ ਪੈਣਾ ਜੀ।
ਠੀਕ ਹੈ ਜੀ। ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੇ ਨੌਜਵਾਨ ਬੱਚਿਆਂ ਨੂੰ ਇਹੀ ਕਹਿੰਦੇ ਆ ਜੀ, ਨਸ਼ਿਆਂ ਤੋਂ ਰਹਿਤ ਹੋ ਕੇ ਖੇਡਾਂ ਵੱਲ, ਕੋਈ ਮੇਲੇ ਵੱਲ ਧਿਆਨ ਹੋਵੇ ਉਹਨਾਂ ਦਾ।
ਠੀਕ ਹੈ। ਜਿਹੜੇ ਐਨ ਆਰ I ਭਰਾ ਨਹੀਂ ਆ ਸਕੇ, ਉਹ ਵੀ ਸਾਡੇ ਚੈਨਲ ਰਾਹੀਂ ਤੁਹਾਨੂੰ ਵੇਖ ਰਹੇ।
ਹਾਂਜੀ, ਚੈਨਲ ਸਾਰੇ ਦੇਖ ਰਹੇ ਆ।
ਕੀ ਕਹਿ ਕੀ ਕਹਿਣਾ ਚਾਹੋਗੇ ਭਰਾਵਾਂ ਨੂੰ?
ਭਰਾਵਾਂ ਨੂੰ ਵੀ ਜੋ ਆਪਣਾ ਲਾਈਵ ਚੈਨਲ ਤੇ ਚੱਲ ਰਿਹਾ, ਉਹ ਪ੍ਰੋਗਰਾਮ ਦੇਖੋ ਜੀ, ਬਹੁਤ ਵਧੀਆ ਆਪਣੇ ਭਾਈ ਉਹਨਾਂ ਦਾ ਚੱਲ ਰਿਹਾ।
ਤੁਸੀਂ ਇਹ ਦਰਬਾਰ ਦੇ ਨਾਲ ਜੁੜੇ ਹੋ, ਤੁਹਾਨੂੰ ਕਿੰਨੇ ਸਾਲ ਹੋ ਚੁੱਕੇ ਨੇ?
ਸਾਡੀ ਜੀ ਸੱਤਵੀਂ ਪੀੜ੍ਹੀ ਆ ਰਹੀ ਹੈ ਜੀ ਇੱਥੋਂ ਤਾਂ। ਸੱਤ ਸੱਤ ਪੀੜ੍ਹੀਆਂ ਸਾਡੀਆਂ ਹੋ ਗਈਆਂ, ਸੱਤਵੀਂ ਪੀੜ੍ਹੀ ਚ ਅਸੀਂ ਆ ਜੀ।
ਅੱਛਾ।
ਸਾਡੇ ਬਾਬੇ, ਦਾਦੇ, ਪੜਦਾਦੇ ਸਾਰੇ ਏਦਾਂ।
ਸਾਲਾਨਾ ਮੇਲਾ ਕਿੰਨੇ ਸਾਲਾਂ ਤੋਂ ਲੱਗੇ ਹੋ?
ਸਾਲਾਨਾ ਮੇਲਾ ਜੀ ਘੱਟੋ ਘੱਟ ਜ਼ਿਆਦਾ ਨਹੀਂ ਤੇ ਪੰਜਾਹ ਸੱਠ ਸਾਲ ਤੋਂ ਚੱਲ ਰਿਹਾ।
ਪੰਜਾਹ ਸੱਠ। ਇਹ ਇਸ ਤੋਂ ਪਹਿਲੇ ਵੀ ਮੇਲੇ ਹੋਏ ਆ?
ਬਹੁਤ ਮੇਲੇ ਹੋ ਰਹੇ, ਚਾਰ ਮੇਲੇ ਹੁੰਦੇ ਦਰਬਾਰ ਦੇ ਤੇ।
ਇਹ ਸਾਲ ਸਾਲ ਦੇ ਚਾਰ ਮੇਲੇ ਹੁੰਦੇ ਆ?
ਸਾਲ ਦੇ ਵਿੱਚ ਚਾਰ ਮੇਲੇ ਹੁੰਦੇ, ਹਰੇਕ ਸਾਲ ਚਾਰ ਹੀ ਹੁੰਦੇ ਜੀ।
ਅੱਛਾ, ਠੀਕ ਹੈ। ਹੁਣ ਹੁਣ ਕਿਹੜਾ ਸਿੰਗਰ ਲੱਗਿਆ ਸੀ, ਕਿਹੜਾ?
ਹੁਣ ਸਿੰਗਰ ਲੱਗਾ ਜੀ ਆਪਣੇ ਕਾਲਾ ਸਿੰਘ ਦਾ ਮੁੰਡਾ ਹੈ ਜੀ ਅੰਮ੍ਰਿਤ।
ਅੱਛਾ।
ਉਸ ਤੋਂ ਬਾਅਦ ਜੱਸੇ ਫਤਿਹਪੁਰੀ ਆ।
ਠੀਕ ਹੈ, ਚਲੋ ਠੀਕ ਹੈ ਜੀ, ਮਿਹਰਬਾਨੀ।